ਭਾਜੀ, ਸਾਡੀ ਦੁਕਾਨ ਸੀਗੀ, ਮੁੰਡਾ ਚਲਾ ਗਿਆ ਜੀ ਬਾਹਰ, ਲੜਕਾ ਬਾਹਰ ਚਲਾ ਗਿਆ, ਦੁਕਾਨ ਬੰਦ ਹੋ ਗਈ ਹੈ।
ਹਾਂ, ਦੁਕਾਨ ਬੰਦ ਹੋ ਗਈ।
ਆਹ ਦੇਖੋ ਜੀ, ਆਹ ਭਰੇ ਪਏ। ਇਹ ਹੁਣ ਇਹ ਇਦਾਂ ਦੇ ਜਿੰਨੇ ਸੂਟ ਆ ਜਾਂ ਜਿੰਨਾ ਇਹ ਸਮਾਨ ਆ, ਕੁੜਤੀਆਂ ਆ ਜਾਂ ਲੇਡੀਜ਼ ਆ ਜਾਂ ਜੈਂਟਸ ਆ, ਇਹ ਬਾਹਰੋਂ
ਇਹ ਤੁਸੀਂ ਤੁਹਾਡੇ ਕੋਲ ਆ ਰਹੇ ਨੇ ਔਰ ਤੁਸੀਂ 11 ਰੁਪਏ ਲੈਂਦੇ ਹੋ ਤੇ ਭੇਟਾ, ਹਾਂ, ਤੇ ਤੁਸੀਂ ਕਹਿਣਾ ਮੈਂ ਹਾਂ
ਬਸ ਉਹ ਸਿਰਫ ਭੇਟਾ ਆ 11 ਰੁਪਏ, ਤਾਂ ਕਿ ਕਿਸੇ ਨੂੰ ਨਾ ਸ਼ਰਮਿੰਦਗੀ ਮਹਿਸੂਸ ਨਾ ਹੋਵੇ ਕਿ ਮੈਂ ਫ੍ਰੀ ਖਾਣਾ ਖਾ ਰਿਹਾ, ਫ੍ਰੀ ਕੱਪੜਾ ਲੈ ਕੇ ਜਾ ਰਿਹਾ, ਤਾਂ ਕਰਕੇ ਇਹਦੇ 11 ਰੁਪਏ ਭੇਟਾ ਰੱਖੀ।
ਬਈ ਤਾਂ ਚਲਿਆ 11।
ਹਰ ਚੀਜ਼ ਦੇ 11 ਰੁਪਏ ਨੇ।
ਦੁਪਹਿਰ ਦਾ ਵੀ ਜੀ ਇੱਥੇ ਲੰਗਰ ਬਣਦਾ ਜੀ ਸਾਡੇ ਕੋਲ ਡੇਲੀ ਇੱਥੇ ਖਾਣਾ ਦੁਪਹਿਰ ਦਾ, ਔਰ 11 ਰੁਪਏ ਭੇਟਾ ਦੇ ਵਿੱਚ ਕੋਈ ਵੀ ਆ ਕੇ ਖਾਣਾ ਖਾ ਸਕਦਾ ਢਿੱਡ ਭਰ ਕੇ।
ਅੱਛਾ ਜੀ। ਹਾਂ, ਅੱਛਾ ਜੀ। ਤੇ ਜੇ ਜ਼ਿਆਦਾ ਲੋਕ ਹੋ ਜਾਂਦੇ ਫਿਰ ਥੱਲੇ ਉਹਨਾਂ ਨੂੰ?
ਦੁਪਹਿਰ ਦਾ ਖਾਣਾ। ਹਾਂ, ਡਿਵਾਈਡ ਕਰ ਦਈਦਾ, ਉੱਥੇ ਡਿਸਟ੍ਰੀਬਿਊਟ ਕਰ ਦਈਦਾ।
ਤੇ ਇਸ ਤੋਂ ਇਲਾਵਾ ਮੈਨੂੰ ਦੱਸਿਆ ਕਿ ਤੁਸੀਂ ਸ਼ਹਿਰ ਦੇ ਵਿੱਚ ਵੀ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਪ੍ਰਸ਼ਾਦੇ ਦੀ ਲੋੜ ਹੈ ਜਾਂ ਕੱਪੜੇ ਦੀ ਲੋੜ ਹੈ।
ਜੀ ਜੀ, ਸਾਡੇ ਕੋਲ ਇੱਕ ਬਾਹਰ ਫੂਡ ਸਰਵ ਵੈਨ ਹੈ ਜੀ, ਅਸੀਂ ਉਹਨਾਂ ਤੱਕ ਇਹ ਖਾਣਾ ਪ੍ਰੋਵਾਈਡ ਕਰਾਉਂਦੇ ਹਾਂ ਜਿਨ੍ਹਾਂ ਦੇ ਸੜਕਾਂ ਦੇ ਉੱਤੇ ਜਿਹੜੇ ਮੰਦਬੁੱਧੀ ਬੈਠੇ ਨੇ, ਜਿਨ੍ਹਾਂ ਦੇ ਸਿਰਾਂ 'ਚ ਪੈਰਾਂ 'ਚ ਕੀੜੇ ਚੱਲ ਰਹੇ, ਨੋਟ ਬੈਗਰ, ਭਿਖਾਰੀ ਨਹੀਂ, ਜਿਨ੍ਹਾਂ ਦੇ ਸਿਰਾਂ 'ਚ ਪੈਰਾਂ 'ਚ ਕੀੜੇ ਚੱਲ ਰਹੇ ਔਰ ਜਿਨ੍ਹਾਂ ਨੂੰ ਮਹਾਰਾਜ ਵੱਲੋਂ ਹੁਕਮ ਹੀ ਨਹੀਂ ਹੈ ਖਾਣ ਦਾ। ਕਈ ਵਾਰੀ ਉਹਨਾਂ ਨੂੰ ਅਸੀਂ ਥਾਲੀ ਦੇ ਕੇ ਆਉਂਦੇ ਹਾਂ ਤੇ ਉਹ ਲੱਤ ਮਾਰ ਕੇ ਸੁੱਟ ਦਿੰਦੇ ਆ। ਔਰ ਉਹਨਾਂ ਵਾਸਤੇ ਅਸੀਂ ਜਲੰਧਰ ਸ਼ਹਿਰ 'ਚ ਇੱਕ ਆਖਰੀ ਸਹਾਰਾ ਸੇਵਾ ਘਰ ਬਣਾ ਰਹੇ ਹਾਂ, ਜਿੱਥੇ ਕਿ ਗੁਰਪ੍ਰੀਤ ਸਿੰਘ ਮਿੰਟੂ ਹੈ ਲੁਧਿਆਣੇ।
ਆਖਰੀ ਤਾਂ
ਅਸੀਂ ਜੀ
ਹਾਂ, ਗੁਰਪ੍ਰੀਤ ਸਿੰਘ, ਮੈਂ ਉੱਥੇ ਵੀ ਉਹਨਾਂ ਦਾ ਵੀ ਮੈਂ ਵੇਖਦਾ ਬਲੌਗ।
ਜੀ ਅਸੀਂ ਉਹਨਾਂ ਕੋਲੋਂ ਛੱਡਦੇ ਹਾਂ, ਉਹਨਾਂ ਕੋਲ ਛੱਡਦੇ ਹਾਂ।
ਹਾਂ, ਉਹਦੇ ਤੇ ਵੀ ਬੜੀ ਬਖਸ਼ਿਸ਼, ਬੜਾ ਉਹਦੇ ਚ ਸਹਿਣਸ਼ੀਲਤਾ ਹੈ ਕਿ ਲੋਕ ਇੰਨਾ ਉਹਨੂੰ ਗਲਤ ਬੋਲਦੇ ਆ, ਪਰ ਉਹ ਬਾਈ ਨੇ ਅੱਛਾ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਇਹ ਬਲਬ ਜਗ ਰਿਹਾ ਤੇ ਇਹਦੇ 'ਚ ਦੋ ਤਾਰਾਂ ਨੇ, ਨੈਗੇਟਿਵ ਤੇ ਪੋਜ਼ਿਟਿਵ, ਤੇ ਦੋਨੇ ਤਾਰਾਂ ਇੱਕੋ ਪੋਜ਼ਿਟਿਵ ਹੋਈਆਂ ਤੇ ਉਹ ਜਗਣਾ ਹੀ ਨਹੀਂ ਜੀ।
ਹੂੰ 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 ਹੂੰ
ਕ੍ਰਿਟਿਸਿਜ਼ਮ ਵੀ ਹੁੰਦਾ ਹੀ ਹੈ।
ਤੇ ਇਹ ਸਾਰੀ ਸੇਵਾ ਮਹਾਰਾਜ ਲੈ ਰਹੇ ਨੇ। ਇਹ ਦਿੱਲੀ ਵੀ ਇਦਾਂ ਹੀ ਸਟੋਰ ਓਪਨ ਕੀਤਾ ਹੋਇਆ ਜੀ ਅਸੀਂ।
ਹਾਂ ਹਾਂ ਹਾਂ, ਇਹ ਉੱਪਰ ਜਿਹੜੇ ਜਿਹੜਾ ਸਹਿਯੋਗ ਕੀਤਾ ਜੀ।
ਜੀ ਬਿਲਕੁਲ, ਜਿਨ੍ਹਾਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਸਾਡੇ ਨਾਲ ਸਾਰੀਆਂ।
ਆਹ ਦੇਖੋ ਇਹਨਾਂ ਦਾ।
ਹਾਂ
ਔਰ ਭਾਜੀ ਸੰਸਕਾਰ ਦੇ ਦੌਰਾਨ
ਕਿਚਨ, ਇਹ ਕਿਚਨ ਹੈ, ਇੱਥੇ ਸਾਰਾ ਫਿਰ ਖਾਣਾ ਦੁਪਹਿਰ ਦਾ ਤਿਆਰ ਹੁੰਦਾ ਸਾਡਾ।
ਇਹ ਸਾਰੀ ਕਿਚਨ ਹੈ, ਮੈਡਮ ਇਹ ਕੁੱਕ ਨੇ।
ਇਹ ਪ੍ਰਕਾਸ਼ ਕੌਰ ਭੈਣ ਜੀ ਇੱਥੇ ਕਰਤਾ ਧਰਤਾ ਨੇ, ਇਹ ਸਾਰਾ ਸੰਭਾਲਦੇ ਨੇ ਜੀ।
ਹਾਂ ਹਾਂ, ਬੜੀ ਵੱਡੀ ਤੁਹਾਡੀ ਸੇਵਾ ਜੀ।
ਸਾਰਾ ਠੀਕ। ਤੁਸੀਂ ਬਹੁਤ ਵਧੀਆ ਸੇਵਾ ਕਰ ਰਹੇ ਹੋ ਜੀ, ਮਹਾਰਾਜ ਦੇ ਘਰ ਤੁਹਾਡਾ ਲਿਖਿਆ ਜਾਏਗਾ ਮਹਾਰਾਜ। ਬਹੁਤ ਵਧੀਆ।
ਅੱਛਾ, ਇਹ ਸਾਰੇ ਫਿਰ ਕੱਪੜੇ ਆ ਤੇ ਕਦੀ ਕੱਪੜਿਆਂ ਦੀ ਤਾਂ ਥੋੜ ਆਈ ਨਹੀਂ ਹੋਣੀ ਜਿਵੇਂ ਜਿਵੇਂ।
ਬਿਲਕੁਲ ਬਿਲਕੁਲ ਵੀਰ ਜੀ, ਇਹ ਮੈਂ ਤੁਹਾਨੂੰ ਦਿਖਾਣਾ ਨਾ, ਇਹ ਦੇਖੋ, ਇਹ ਦੇਖੋ ਨਾ, ਇਹ ਇੱਕ ਜੀਨ ਦੀ ਪੈਂਟ ਆ।
ਆਹ ਦੇਖੋ ਸਾਰੇ। ਹਾਂ ਹਾਂ,
ਹੁਣ ਮੈਂ ਸੋਚਦਾ ਕਿ ਇਹ ਜੀਨ ਦੀ ਪੈਂਟ ਅਗਰ ਬਾਹਰ ਕੋਈ ਲੈਣ ਜਾਏਗਾ ਤੇ ਉਹਨੂੰ ਘੱਟੋ ਘੱਟ ਉਹ ਲੰਡੇ ਬਾਜ਼ਾਰ, ਸੰਡੇ ਬਾਜ਼ਾਰ ਜਿਹੜੇ ਲੱਗਦੇ ਨੇ ਜੀ, ਉੱਥੇ ਵੀ ਚਲਾ ਜਾਵੇ ਲੈਣ ਨਾ,
ਵਧੀਆ ਕੰਡੀਸ਼ਨ ਤੇ
ਆ 200-300।
ਤੇ ਉਹਨਾਂ ਨੂੰ ਇਹ 200-300 ਰੁਪਏ ਦੀ।
ਹਾਂ ਹਾਂ,
ਇਹ ਤੇ 11 ਰੁਪਏ ਭੇਟਾ ਦੇ ਵਿੱਚ ਉਹਨਾਂ ਨੂੰ ਸਾਰੇ ਕੱਪੜੇ ਮਿਲ ਰਹੇ ਆ।
ਹੂੰ ਹੂੰ। ਤੇ ਇਹ ਤੁਹਾਡੇ ਕੋਲ ਕਦੀ ਇਸ ਚੀਜ਼ ਦੀ ਥੋੜ ਨਹੀਂ ਆਈ ਜਿਵੇਂ ਜਿਵੇਂ
ਨਾ ਜੀ ਨਾ, ਇਹ ਤਾਂ ਇਹ ਉੱਪਰ ਬੋਰੇ ਭਰੇ ਪਏ ਨੇ ਜੀ, ਸਾਡੇ ਕੋਲ ਲਾਣ ਜੋਗੀ ਥਾਂ ਨਹੀਂ ਹੈਗੀ। ਅਸੀਂ ਤੇ ਸੇਵਾ ਲਾ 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 ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਨੂੰ ਚਾਲੂ ਕਰਨਾ ਚਾਹੁੰਦੇ ਹਾਂ ਕਿ ਲੋਕ ਨਾਲ ਜੁੜਨ, ਉਹਨਾਂ ਤੱਕ ਇਹ ਸਾਰਾ ਸਮਾਨ ਭੇਜਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ
ਹੋਲੀ ਬਾਈ।
ਹਾਂਜੀ।
ਤੇ ਆਖਰੀ ਉਮੀਦ ਨਾਮ ਦੀ ਜਿਹੜੀ ਐਨਜੀਓ ਹੈ, ਜਿਸ ਬਾਰੇ ਮੈਨੂੰ ਬੀਬਾ ਮਨਦੀਪ ਕੌਰ ਭਾਟੀਆ ਨੇ ਦੱਸਿਆ ਇਹ ਵੀ ਬਾਹਰੋਂ ਦੁਬਈ ਤੋਂ ਆਏ ਨੇ ਤੇ ਬੜੇ ਲੰਮੇ ਸਮੇਂ ਬਾਅਦ, ਪਹਿਲਾਂ ਅਸੀਂ ਜਦੋਂ ਨਵੰਬਰ 1984 ਸਿੱਖ ਨਸਲਕੁਸ਼ੀ ਦੇ ਸਬੰਧ ਵਿੱਚ ਜਿਹੜੇ ਪੀੜਤਾਂ ਨੂੰ ਇਨਸਾਫ ਦਿਵਾਉਣ ਵਾਸਤੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਤੇ ਉਹ ਸਾਡੇ ਵਿੱਚੋਂ ਵਿਛੜ ਚੁੱਕੇ ਨੇ ਬੀਬੀ ਗੁਰਸ਼ਰਨ ਕੌਰ ਤੇ ਡਾਕਟਰ ਗੁਰਸ਼ਰਨ ਕੌਰ, ਤੇ ਉਹ ਇੱਥੇ ਸਾਨੂੰ ਬੜਾ ਸਹਿਯੋਗ ਕਰਦੇ ਸੀ। ਤਾਂ ਇਹਨਾਂ ਨੇ ਮਿਲ ਕੇ, ਮੇਰੀ ਮਿਸਿਜ਼ ਵੀ ਆਏ ਸਨ ਤੇ ਇੱਥੇ ਇੱਕ ਕੈਂਪ ਲਾਇਆ ਜਿਹਦੇ ਵਿੱਚ ਫਾਰਮ ਭਰੇ। ਤੇ ਲੰਮੇ ਸਮੇਂ ਬਾਅਦ ਇਹਨਾਂ ਦਾ ਫੋਨ ਆਇਆ ਕਿ ਮੈਂ ਵਾਪਸ ਦੁਬਈ ਤੋਂ ਆਈ ਹਾਂ। ਤੇ ਮੈਂ ਕੁਦਰਤੀ ਇੱਥੇ ਜਲੰਧਰ ਅੱਜ ਆਇਆ ਸੀ ਤੇ ਇਹ ਇਹਨਾਂ ਦੇ ਨਾਲ ਫਿਰ ਤਾਲਮੇਲ ਹੋਇਆ। ਤੇ ਇਹ ਕਹਿੰਦੇ ਜੀ ਇੱਕ ਆਖਰੀ ਉਮੀਦ ਨਾਂ ਦੀ ਇੱਕ ਸੰਸਥਾ ਹੈ, ਐਨਜੀਓ ਹੈ, ਜਿਹੜੀ ਕਿ ਕਰੋਨਾ ਕਾਲ ਦੇ ਦਰਮਿਆਨ ਸ਼ੁਰੂ ਕੀਤੀ ਗਈ ਸੀ। ਤਾਂ ਉਸ ਕਰੋਨਾ ਕਾਲ ਦੇ ਦਰਮਿਆਨ ਜੋ ਵੀ ਇਹਨਾਂ ਨੇ, ਜਿਵੇਂ ਭਾਈ ਸਾਹਿਬ ਨੇ, ਮਨਦੀਪ ਸਿੰਘ ਜੀ ਨੇ ਦੱਸੀਆਂ ਕਿ ਆਪਣੇ ਜਤਿੰਦਰਪਾਲ ਸਿੰਘ ਜੀ ਨੇ, ਕਿ ਇੱਥੇ ਜਿਹੜੀਆਂ ਬਹੁਤ ਸਾਰੀਆਂ ਸੇਵਾਵਾਂ ਇਹਨਾਂ ਨੇ ਕੀਤੀਆਂ, ਕੈਜੁਅਲਟੀ ਜਿਹੜੀਆਂ ਬਹੁਤ ਸਾਰੀਆਂ ਡੈੱਡ ਬਾਡੀ ਸਨ, ਉਹਨਾਂ ਦਾ ਜਿਹੜਾ ਦਾਹ ਸੰਸਕਾਰ ਜਿਹੜਾ ਆਪਣੇ ਨਹੀਂ ਸੀ ਕਰ ਸਕੇ, ਵਿਦੇਸ਼ਾਂ ਵਿੱਚ ਬੈਠੇ ਸੀ ਜਾਂ ਘਰਾਂ ਤੋਂ ਵੀ ਉਹਨਾਂ ਤੱਕ ਉਹਨਾਂ ਨੂੰ ਹੱਥ ਲਾਉਣ ਲਈ ਤਿਆਰ ਨਹੀਂ ਸਨ। ਸੋ ਇਹਨਾਂ ਨੇ ਉਹ ਉਪਰਾਲਾ ਕੀਤਾ ਤੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਬੜਾ ਵੱਡਾ ਉਪਰਾਲਾ ਹੈ ਕਿ ਇਹ ਇਸ ਦੇ ਵਿੱਚ ਆ ਕੇ ਇਹਨਾਂ ਨੇ ਇਹ ਜੋ ਇਹ ਕੰਮ ਹਰ ਇੱਕ ਦੇ ਕੋਲ ਇਹ ਵੱਡੀ ਸੇਵਾ ਨਹੀਂ ਲਈ ਜਾ ਸਕਦੀ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੋਵੇ। ਜਿਵੇਂ ਅਮਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਕਿਹਾ ਸੀ ਕਿ ਸ਼ਹਾਦਤ ਜਿਹੜੀ ਹੈ, ਉਹ ਸ਼ਹਾਦਤ ਵਾਸਤੇ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਵਾਰ-ਵਾਰ ਅਰਦਾਸ ਕਰਨੀ ਪੈਂਦੀ, ਫਿਰ ਸ਼ਹਾਦਤ ਮਿਲਦੀ ਹੈ। ਤੇ ਜਿੰਦਾ ਸ਼ਹੀਦ, ਇਹ ਮੈਂ ਸਮਝਣਾ ਕਿ ਇਸ ਤਰ੍ਹਾਂ ਦੇ ਲੋਕ ਨੇ, ਚਾਹੇ ਮਿੰਟੂ ਜੀ ਨੇ ਜਿਨ੍ਹਾਂ ਬਾਰੇ ਦੱਸਿਆ, ਚਾਹੇ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ, ਚਾਹੇ ਭਾਈ ਸ਼ਮਸ਼ੇਰ ਸਿੰਘ ਪ੍ਰਭ ਆਸਰਾ ਟਰਸਟ ਵਾਲੇ ਨੇ। ਸੋ ਬਹੁਤ ਸਾਰੀਆਂ ਸੰਸਥਾਵਾਂ ਦੇ ਮੈਂ ਨਾਮ ਲਵਾਂ, ਲੰਮੀ ਲਿਸਟ ਹੈ, ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਤੇ ਸੇਵਾਵਾਂ ਕਰ ਰਹੇ ਆ। ਤੇ ਸਾਨੂੰ ਮਾਣ ਹੈ ਕਿ ਕੇਸਾਧਾਰੀ ਔਰ ਦਸਤਾਰਧਾਰੀ ਇੱਕ ਸਿੱਖ ਜਿਹੜਾ ਹੈ, ਜਦੋਂ ਉਹ ਆਪਣੀ ਵੱਖਰੀ ਪਹਿਚਾਣ ਨਾਲ ਲੈ ਕੇ ਦੇਸ਼ ਦੁਨੀਆ ਦੇ ਵਿੱਚ ਸੇਵਾਵਾਂ ਦਿੰਦਾ, ਤਾਂ ਉਸ ਦੇ ਨਾਲ ਸਾਡਾ ਜਿਹੜਾ ਸਿੱਖੀ ਸਰੂਪ ਹੈ, ਉਸ ਨੂੰ ਵੀ ਇੱਕ ਮਾਣ ਸਤਿਕਾਰ ਮਿਲਦਾ। ਸੋ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਤੇ ਮੇਰੇ ਸਤਿਕਾਰਯੋਗ ਵੀਰ ਜੀ ਸਾਰੇ ਨਾਲ ਆਏ ਨੇ ਤੇ ਅਸੀਂ ਇੱਥੇ ਜਿਹੜਾ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ, ਇਸ ਨੂੰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਸੀਂ ਲੈ ਕੇ ਜਾਓਗੇ, ਅਸੀਂ ਤੁਹਾਡਾ ਪੂਰਨ ਸਹਿਯੋਗ ਕਰਾਂਗੇ। ਇਸੇ ਦੇ ਨਾਲ ਹੀ ਜਿਹੜੇ ਨਸ਼ਾ ਖਾਂਦੇ ਨੇ ਨੌਜਵਾਨ, ਜਿਹੜੇ ਡਰੱਗ ਦੀ ਲਤ ਦੇ ਲੱਗ ਚੁੱਕੇ ਆ, ਨਸ਼ਾ ਮੁਕਤੀ ਮੁਹਿੰਮ ਵੀ ਕੋਈ ਨਾਲ ਸ਼ੁਰੂ ਕਰੋ, ਤਾਂ ਕਿ ਉਹ ਵੀ ਹੋਰ ਚੜ੍ਹਦੀ ਕਲਾ ਦੇ ਨਾਲ ਆਪਾਂ ਆਪਣੇ ਆਲੇ ਦੁਆਲੇ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰ ਸਕੀਏ। ਦੂਸਰੀ ਗੱਲ ਇਹ ਕਿ ਹਰ ਧਰਮ ਦੇ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਜਿਹੜਾ ਸਾਡਾ ਸਰਬੱਤ ਦਾ ਭਲਾ ਦਾ ਜਿਹੜਾ ਮਿਸ਼ਨ ਹੈ, ਉਸ ਦੇ ਵਿੱਚ ਤੁਸੀਂ ਸਾਰੇ ਆਪਣਾ ਸਹਿਯੋਗ ਕਰੋ। ਇਹਦੇ ਵਿੱਚ ਇਹ ਨਹੀਂ ਦੇਖਣਾ ਕਿ ਅਸੀਂ ਕਿਸ ਧਰਮ ਨਾਲ ਸੰਬੰਧ ਰੱਖਦੇ ਹਾਂ। ਹਰੇਕ ਧਰਮ ਦਾ ਜਿਹੜਾ ਬਾਸ਼ਿੰਦਾ ਉਹ ਇਹਦੇ ਵਿੱਚ ਸ਼ਾਮਲ ਹੋਵੇ। ਤੇ ਗੁਰਬਾਣੀ ਦਾ ਵੀ ਫਰਮਾਨ ਇੱਥੇ ਇਹਨਾਂ ਨੇ ਬਕਾਇਦਾ ਅੰਕਿਤ ਕੀਤਾ ਆ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਇਸੇ ਤਰ੍ਹਾਂ ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਸੋ ਹਮ ਜਿਹੜੇ ਸਾਡੇ ਉੱਤੇ ਜਿਹੜੀ ਏਡੀ ਵੱਡੀ ਸਾਡੇ ਉੱਤੇ ਕਿਰਪਾ ਜਿਹੜੀ ਪ੍ਰਮਾਤਮਾ ਨੇ ਕੀਤੀ ਹੈ ਕਿ ਅਸੀਂ ਆਪਣੇ ਲਈ ਤਾਂ ਬਹੁਤ ਕੁਝ ਕਰਦੇ ਹਾਂ ਤੇ ਇਹ ਵੀ ਸਾਰੇ ਆਪਣੇ ਲੋਕ ਨੇ।